ਇਹ ਜੀ ਸਾਡਾ ਜਿਹੜਾ ਪੂਰਾ ਟੋਟਲ ਬਾਠ ਕਲਾਂ ਦਾ ਏਰੀਆ ਹੈ, ਡੇਢ ਸੌ ਦੋ ਸੌ ਦੇ ਕਿੱਲੇ ਦੇ ਕਰੀਬ ਆ ਨਾ, ਇਹ ਸਾਰਾ ਪਾਣੀ 'ਚ ਡੁੱਬਿਆ ਆ, ਜਿਹਦੇ ਵਿੱਚ ਮੇਰੇ ਵੀਹ ਖੇਤ ਆ ਜਿਹੜੇ ਠੇਕੇ ਤੇ ਸੀ। ਬਲਵਿੰਦਰ ਸਿੰਘ, ਮੈਂ ਬਾਠ ਕਲਾਂ ਤੋਂ ਬੋਲ ਰਿਹਾ। ਵੀਹ ਏਕੜ ਮੇਰਾ ਝੋਨਾ ਆ, ਮੁੰਡੇ ਵਿੱਚ ਖੜੇ ਆ, ਮੇਰੇ ਆਪਣੇ ਮੁ- ਬੱਚੇ ਆ। ਇੰਨਾ ਪਾਣੀ ਸਾਡੇ ਝੋਨੇ ਦੇ ਵਿੱਚ ਆ। ਅੱਗੇ ਇਹ
ਇਦੋਂ ਜ਼ਿਆਦਾ ਹੀ ਆ। ਆਹ ਤਾਂ ਤਕਰੀਬਨ ਦੋ ਫੁੱਟ ਤਿੰਨ ਫੁੱਟ ਆ, ਇਦੋਂ ਜਾਗਾ ਜਾਂ ਮੈਂ ਹੀ ਡੁੱਬ ਜਾਣਾ ਜੀ ਵਿੱਚ।
ਮਤਲਬ ਜੇ ਤੁਸੀਂ ਥੋੜਾ ਅੱਗੇ ਜਾਓਗੇ ਤਾਂ ਪੂਰਾ ਤੁਸੀਂ ਡੁੱਬ ਸਕਦੇ ਹੋ?
ਬਿਲਕੁਲ ਡੁੱਬ ਜਾਣਾ, ਤੁਹਾਡੇ ਸਾਹਮਣੇ ਤੇ ਕਰਕੇ ਦਿਖਾ ਦਿੰਦੇ, ਨਹੀਂ ਤਾਂ ਇਹਨੇ ਡੁੱਬ ਜਾਣਾ ਤੁਸੀਂ ਵਿੱਚ। ਝੋਨ ਫਸਲ ਕਿੱਥੋਂ ਬਚੂਗੀ ਇੱਥੇ, ਤੁਸੀਂ ਆਪ ਸੋਚੋ।
ਅੱਗੇ ਜਾ ਕੇ ਸੱਤ ਸੱਤ ਫੁੱਟ ਪਾਣੀ ਆ, ਹੋਰ ਵੀ ਥੱਲ- ਨੀਚੇ ਆ ਜਿਹੜੇ ਖੇਤ ਆ ਨਾ, ਉੱਥੇ ਹੋਰ ਵੀ ਕਾਫੀ ਡੂੰਘਾ ਆ। ਉੱਥੇ ਸਾਡੇ ਇੱਥੇ ਤੱਕ ਪਾਣੀ ਆ ਸਕਦਾ ਆ ਤੇ ਇਹਦਾ ਕੋਈ ਹੱਲ ਨਹੀਂ ਹੋ ਰਿਹਾ।
ਜੀ,
ਇਹ ਸਾਰਾ ਜਿਹੜਾ ਪਾਣੀ, ਇਹ ਸਾਰਾ ਮੀਂਹਾਂ ਦਾ ਪਾਣੀ ਇਕੱਠਾ ਹੋਇਆ ਆ।
ਮੀਂਹਾਂ ਦਾ ਪਾਣੀ ਆ, ਕੋਈ ਟੁੱਟ ਕੇ।
ਤੁਹਾਨੂੰ ਲੱਗਦਾ, ਅੱਛਾ, ਇਹ ਸਾਰਾ ਤੁਸੀਂ ਮੀਂਹ ਦਾ ਪਾਣੀ ਕਹਿ ਰਹੇ ਹੋ ਵੀ ਮੀਂਹ ਇੰਨਾ ਜ਼ਿਆਦਾ ਪੈ ਚੁੱਕਾ ਕਿ ਮੀਂਹ ਦਾ ਪਾਣੀ ਇਹ?
ਇਹ ਪਾਣੀ ਨੂਰ ਮਹਿਲ ਤੋਂ ਤੁਰ ਕੇ ਆ, ਨੂਰ ਮਹਿਲ ਦਾ ਉਹਦੇ ਲਾਗੇ ਚਾਗੇ ਪਿੰਡਾਂ ਦਾ ਸਾਰਾ ਪਾਣੀ ਇੱਥੇ ਸਾਡੇ ਪਿੰਡ ਦੇ ਵਿੱਚ ਆ ਕੇ ਇਕੱਠਾ ਹੋ ਰਿਹਾ। ਅੱਗੇ ਸਾਡੇ ਇੱਥੇ ਪਿੰਡ ਦੇ ਵਿੱਚ ਇੱਥੋਂ ਲੈ ਕੇ ਪਿੰਡ ਪੰਡੋਰੀ ਤੇ ਜਗੀਰ ਤੱਕ ਸਾਰੇ ਪਾਣੀ ਇਦਾਂ ਹੀ ਖੜਾ, ਪੰਜ ਛੇ ਫੁੱਟ ਤੱਕ ਡਾਫ ਲੱਗੀ ਆ। ਇੱਥੋਂ ਸਾਡੇ ਪਿੰਡ ਦੇ ਵਿੱਚ ਵੀ ਕੋਈ ਪਾਣੀ ਦਾ ਨਿਕਾਸ ਜਿਹੜਾ ਬਿਲਕੁਲ ਬੰਦ ਆ। ਕੋਈ ਸਾਡਾ ਇੱਥੇ ਪੰਚਾਇਤ ਨੇ ਵੀ ਕਦੀ ਕੋਈ ਵੀ ਜਿਹੜਾ ਪਹਿਲੋਂ ਸਾਡੇ ਕੋਲ ਪੁਲੀਆਂ ਸੀ, ਉਹ ਵੀ ਸਾਰੀਆਂ ਥੱਲੇ ਬਹੁਤ ਦੂਰ ਜਾ ਚੱਲੀਆਂ ਸੜਕਾਂ ਉੱਚੀਆਂ ਹੋਣ ਕਰਕੇ।